ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹਦੇ ਬਾਰੇ ਦੱਸਾਂਗੇ। ਇਹ ਵੀਡੀਓ ਬਣਾਉਣੀ ਹੈ ਆਪਾਂ ਵੀ ਆਪਾਂ ਸ਼ਾਰਟ ਚਾਹੇ ਫਰਾਕ ਲਾ ਲਓ, ਚਾਹੇ ਪੈਂਟ ਨਾਲ ਪਾਉਣ ਵਾਲਾ ਟੌਪ, ਇਹ ਆਪਣੀ ਚਵੈਸ ਆਪਾਂ ਲੰਬਾਈ ਕਿੰਨੀ ਕੁ ਰੱਖਣੀ ਹੈ। ਇਸ ਹਿਸਾਬ ਨਾਲ ਆਪਣੇ ਕੋਲ ਕੱਪੜਾ ਹੁਣ ਤਕਰੀਬਨ ਦੋ ਮੀਟਰ ਆ। ਦੋ ਮੀਟਰ ਕੱਪੜੇ ਦੀ ਆਪਾਂ ਇਸ ਤਰ੍ਹਾਂ ਕੋਨ ਬਣਾ ਲਈਏ, ਪ੍ਰੈਸ ਮਾਰ ਕੇ ਕੱਪੜੇ ਚੋਂ ਵਲ ਕੱਢ ਕੇ। ਇਸ ਤਰ੍ਹਾਂ ਆਪਾਂ ਤਿੰਨ ਕੋਨੇ 'ਚ ਕੱਪੜਾ ਕਰ ਲਿਆ। ਇੱਥੋਂ ਆਪਾਂ ਸਾਰੇ ਚਾਰੇ ਤਹਿਵਾਂ ਬਰੋਬਰ ਕਰ ਲਈਆਂ ਨੇ। ਬਰੋਬਰ ਤਹਿਵਾਂ ਕਰਨ ਨਾਲ ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਇੱਥੋਂ ਇਸ ਤਰੀਕੇ। ਹੁਣ ਆਪਾਂ ਜਿਹੜਾ ਕੱਪੜਾ ਇਸ ਤਰ੍ਹਾਂ ਚਾਰ ਤਹਿਵਾਂ 'ਚ ਬਰੋਬਰ ਕਰ ਲਿਆ ਵਾ। ਬਰੋਬਰ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਤੀਰੇ ਦਾ ਡਰਾਫਟ ਕਰਾਂਗੇ। ਇਹ ਆਪਾਂ ਬਾਜੂ ਨਹੀਂ ਲਾਣੀ ਹੈਗੀ ਹੈ, ਸਲੀਵ ਕੱਟ ਹੀ ਬਣਾਵਾਂਗੇ। ਸਲੀਵ ਕੱਟ ਲਈ ਵੈਸੇ ਤੇਰਾਂ ਉਹਨਾਂ ਦਾ ਤਿਆਰ ਕਰਨਾ ਸੀ ਬਾਰਾਂ, ਤੇ ਹੁਣ ਆਪਾਂ ਕਰਾਂਗੇ ਸੱਤ ਦੀ ਕਟਾਈ ਤੇ ਤਿਆਰ ਕਰਾਂਗੇ ਤੇਰਾਂ। ਫਿਰ ਨੀਚੇ ਨੂੰ ਲਾਵਾਂਗੇ ਆਪਾਂ ਸੱਤ ਇੰਚ ਲੰਬਾਈ। ਇੱਥੋਂ ਸੱਤ ਲਿਆ ਪਿਆ, ਇੱਥੋਂ ਵੀ ਨਾਪ ਕੇ ਦੇਖ ਲੈਣਾ ਵੀ ਆਪਣਾ ਇੱਥੋਂ ਵੀ ਸੱਤ ਹੀ ਆਉਣਾ ਚਾਹੀਦਾ ਵਾ। ਜਿਵੇਂ ਉਹ ਤੀਰੇ ਡਰਾਫਟ ਕਰਦੇ ਆ, ਸੇਮ ਉਸੇ ਤਰ੍ਹਾਂ ਹੀ ਸੱਤ ਇੰਚ ਇੱਧਰ ਲਗਾ ਲਿਆ। ਤੇ ਬਰੈਸਟ ਤਿਆਰ ਹੈਗੀ ਉਹਨਾਂ ਦੀ ਸੋਲਾਂ ਇੰਚ। ਸੋਲਾਂ ਆਪਾਂ ਦੋ ਇੰਚ ਵੱਧ ਕਰਕੇ ਇੱਥੋਂ ਆਪਣੇ ਸੱਤ ਇੰਚ ਆਉਂਦਾ ਹੈ ਇੱਥੇ। ਇਹ ਆਪਾਂ ਲਗਾ ਲਈ ਇੱਥੇ ਤੀਰੇ ਡਰਾਫਟ ਕਰਨ ਵਾਸਤੇ ਇਸ ਤਰੀਕੇ। ਅੱਗੇ ਵਾਲੀ ਕਾਟ ਆਪਾਂ ਇਸ ਤਰ੍ਹਾਂ ਅੱਗੇ ਵਾਲੀ ਪਾ ਦਾਂਗੇ। ਹੁਣ ਇੱਥੇ ਲਾਵਾਂਗੇ ਗਲੇ। ਗਲੇ ਵਾਸਤੇ ਆਪਾਂ ਰੇਬ ਜਿਹੜੀ ਅਲੱਗ ਨਹੀਂ ਲਾਣੀ ਹੈਗੀ, ਇਹਦੇ ਵਿੱਚੋਂ ਹੀ ਕੱਢਣੀ ਹੈ। ਆਪਾਂ ਸਵਾ ਦੋ ਦਾ ਗਲਾ ਲਵਾਂਗੇ, ਚੜਾਈ ਨੀਚੇ ਨੂੰ ਸੱਤ ਇੰਚ ਲਗਾ ਲਿਆ। ਤੇ ਆਪਾਂ ਸਾਢੇ ਛੇ ਵੀ ਲੈ ਸਕਦੇ ਹੋ, ਉੱਪਰ ਸੀਨ ਤੇ ਆਪਣੀ ਲੱਗਣੀ ਨਹੀਂ ਹੈਗੀ।
ਇਸ ਤਰੀਕੇ ਆਪਾਂ ਸ਼ੇਪ ਮਿਲਾ ਦਾਂਗੇ। ਹੁਣ ਇਸ ਤੋਂ ਬਾਅਦ ਆਪਾਂ ਲਾਵਾਂਗੇ ਕਮਰ ਦੀ। ਕਮਰ ਹੈਗੀ ਉਹਨਾਂ ਦੀ ਤਿਆਰ ਚੌਦਾਂ। ਜਿਸ ਤਰ੍ਹਾਂ ਆਪਾਂ ਫਰਾਕ ਦੀ ਬਾਡੀ ਰੱਖਦੇ ਹਾਂ, ਤਕਰੀਬਨ ਇਹ ਆਪਾਂ ਬਾਰਾਂ ਇੰਚ ਤੱਕ ਤਿਆਰ ਰੱਖਣੀ ਹੈ। ਹਾਂ ਦੇਖੋ, ਬਾਰਾਂ ਇੰਚ ਇੱਥੇ ਆ ਗਈ ਤੇ ਇੱਥੋਂ ਆਪਾਂ ਕਮਰ ਲਾਣੀ ਉਹਨਾਂ ਦੀ। ਕਮਰ ਤਿਆਰ ਹੈਗੀ ਉਹਨਾਂ ਦੀ। ਕਮਰ ਤਿਆਰ ਹੈਗੀ ਉਹਨਾਂ ਦੀ ਚੌਦਾਂ, ਤਾਂ ਆਪਾਂ ਫਿਰ ਵੀ ਵੱਧ ਲਾ ਰਹੇ ਹਾਂ ਕਿ ਕੋਟਨ ਦਾ ਕੱਪੜਾ ਵਾ, ਚੌਦਾਂ ਦੀ ਬਜਾਏ ਵੀ ਆਪਾਂ ਪੰਦਰਾਂ ਕਰਾਂਗੇ। ਲੂਜ ਵਾਸਤੇ ਆਪਾਂ ਰੱਖ ਲਿਆ, ਅਠਾਰਾਂ ਇੰਚ ਤੱਕ ਰੱਖ ਲਿਆ। ਇਸ ਤਰ੍ਹਾਂ ਆਪਣੀ ਸਿੱਧੀ ਆ ਜਾਏਗੀ। ਇੱਥੋਂ ਆਪਾਂ ਸ਼ੇਪ ਸਿੱਧੀ ਇਸ ਤਰੀਕੇ ਮਿਲਾ ਦੇਣੀ ਹੈ, ਜਿੰਨਾ ਵੀ ਆਪਣੇ ਕੋਲ ਕੱਪੜਾ ਹੈ ਇੱਧਰ ਤੱਕ। ਇੱਥੋਂ ਹੁਣ ਆਪਾਂ ਇੱਕ ਬਰੋਬਰ ਕਰ ਲੈਣੀ, ਜਿੰਨਾ ਇੱਥੋਂ ਕੱਪੜਾ ਆ ਗਿਆ ਆਪਣਾ ਸ਼ੇਪ ਇਹਦੀ। ਆਪਣੇ ਆ ਗਈ ਅਠਾਈ ਇੰਚ, ਅਠਾਈ ਹੀ ਆਪਾਂ ਇੱਦਾਂ ਘੁਮਾਈ ਘੁਮਾ ਲੈਣਾ। ਇਸ ਤਰ੍ਹਾਂ ਰਾਉਂਡ ਵਿੱਚ ਆਪਾਂ ਇਹਦੀ ਕਟਾਈ ਕਰਾਂਗੇ। ਜਿਵੇਂ ਡਰਾਪ ਕੀਤਾ ਇਸ ਤਰ੍ਹਾਂ ਹੀ ਕੈਂਚੀ ਬਾਹਰ ਨੂੰ ਰੱਖਿਓ ਕਿ ਕੋਟਨ ਦਾ ਕੱਪੜਾ ਵੇ, ਧੋਤੇ ਤੇ ਇਹਨੇ ਛਿਣਕ ਹੋ ਜਾਣਾ ਵਾ। ਕਿ ਲੂਜ ਦਾ ਤੇ ਫਿਰ ਸੀਨ ਲਗਾ ਕੇ ਆਪਾਂ ਟਾਈਟ ਵੀ ਕਰ ਸਕਦੇ ਹਾਂ, ਜੇ ਕਟਾਈ ਵਿੱਚ ਕੱਪੜਾ ਆਪਣਾ ਵੱਧ ਹੋਏਗਾ ਤਾਂ। ਚਲੋ ਬੰਦ ਕਰਦੇ। ਹੁਣ ਇਹਦੀ ਕਟਾਈ ਇੱਦਾਂ ਕਰਨੀ ਹੈ। ਅੱਛਾ ਇਹ
ਆਹ ਰਹਿ ਗਈ ਗਲੇ ਦੀ।
ਹੈ, ਹਾਂ ਹੁਣ ਕਟਾਈ ਇੱਥੋਂ ਕਰੇਗੀ ਨਾ। ਹਾਂ ਇੱਥੋਂ ਇੱਦਾਂ ਕਰਨੀ, ਉਹ ਚਾਰੇ ਦਾ ਨਹੀਂ ਨਾ ਕਰਨੀ ਆਪਾਂ ਫਿਰ, ਉਹ ਇਹ ਤਾਂ ਚਾਰੇ ਕੱਟੀਆਂ ਜਾਣਗੀਆਂ ਹੁਣ ਇੱਦਾਂ। ਤੇ ਫਿਰ ਪਿਛਲੇ ਗਲੇ ਥੋੜ੍ਹਾ ਕੱਟਣਾ ਆਪਾਂ।
ਨਹੀਂ, ਚਾਰੇ ਹੀ ਕੱਟਣੀਆਂ। ਅੱਛਾ, ਇਹਨੂੰ ਐ ਚੱਕ ਕੇ ਕੱਟਿਆ ਹੋਇਆ ਉਹਨਾਂ ਨੇ, ਇੱਥੋਂ ਐ ਕਟਿੰਗ ਪਾਈ ਹੋਈ ਆ।
ਹਾਂ ਹਾਂ, ਇੱਥੋਂ ਹੁਣ ਆਹ ਦੇਖੋ, ਆਹ ਵੇ ਨਾ ਇਹਦੀ ਕਟਿੰਗ ਕਟਿੰਗ ਕਿੱਥੇ ਹੋਈ। ਆਹ ਨਹੀਂ ਕੱਟਣਾ ਆਪਾਂ, ਇੱਥੋਂ ਤੱਕ ਕੱਟਣਾ। ਠੀਕ, ਇਹ ਮੈਂ ਕੱਟਦੀ ਹਾਂ, ਤੈਨੂੰ ਨਹੀਂ ਪਤਾ ਲੱਗਦਾ। ਮੈਂ ਇਧਰੋਂ ਹੈ ਨੇੜੇ ਆ ਜੀ ਨਾ। ਆਹ ਤੇ ਆਪਾਂ ਕੱਟ ਸਕ ਆਹ ਤੇ ਇਸ ਤਰੀਕੇ ਹੁਣ ਆਪਾਂ ਗਲੇ ਦੇ ਕਟਾਈ ਕਰਾਂਗੇ ਨੈਕ ਦੀ।
ਇਹ ਆਪਣੀ ਕੱਟੀ ਗਈ। ਇਸ ਤਰ੍ਹਾਂ ਹੀ ਆਪਾਂ ਰੇਬ ਲਗਾਉਣ ਵਾਸਤੇ ਚਾਰ ਤਹਿਵਾਂ ਨੇ, ਚਾਰ ਨਹੀਂ ਕੱਟਣੀਆਂ, ਆਪਾਂ ਦੋ ਕੱਟਾਂਗੇ। ਕੱਪੜਾ ਜਿਹੜਾ ਇੱਧਰ ਹੈ ਨਾ, ਪਿੱਛੇ ਕਰ ਦੇਣਾ। ਇੱਕ ਪੱਲਾ ਵਿੱਚੋਂ ਕੱਢ ਲਵਾਂਗੇ ਆਪਾਂ। ਇਹ ਹੁਣ ਆਪਣਾ ਜਿਹੜਾ ਆਪਾਂ ਟੌਪ ਦੀ ਕਟਾਈ ਕਰੀ ਸੀਗੀ, ਉਹ ਤਿਆਰ ਹੋ ਗਿਆ ਵੇ। ਜਿਸ ਤਰ੍ਹਾਂ ਆਪਾਂ ਨੈਕ ਬਣਾਇਆ ਵੇ, ਇਸ ਤੇ ਕੋਈ ਵੀ ਆਪਾਂ ਅਲੱਗ ਰੇਬ ਨਹੀਂ ਲਾਈ ਹੈਗੀ। ਜਿਹੜੀ ਕਟਾਈ ਕੀਤੀ ਸੀ ਉਹੀ ਬਣਾਇਆ ਆਪਣਾ ਵੀ ਸ਼ੇਪ ਦਾ। ਇਸ ਤਰ੍ਹਾਂ ਨੈਕ ਤਿਆਰ ਹੋ ਗਿਆ। ਤੇ ਪਿੱਛੇ ਵਾਲੀ ਰੇਬ ਜਿਹੜੀ, ਉਹ ਵੀ ਆਪਾਂ ਕੋਈ ਅਲੱਗ ਨਹੀਂ ਲਾਈ ਹੈਗੀ, ਉਹ ਵੀ ਆਪਾਂ ਜਿਹੜੀ ਕਟਾਈ ਕੀਤੀ ਸੀ ਉਹੀ ਸੇਮ। ਤੇ ਮੋਢਿਆਂ ਦੇ ਕੱਪੜਾ ਵੀ ਆਪਾਂ ਫੋਲਡ ਕੀਤਾ, ਉਹਦੇ ਵਾਸਤੇ ਵੀ ਕੋਈ ਅਲੱਗ ਨਹੀਂ, ਉਹ ਵੀ ਆਪਾਂ ਨਾਲੋਂ ਹੀ ਲੜੀ ਕੀਤਾ ਵਾ ਦੋਨਾਂ ਮੋਢਿਆਂ ਦੇ। ਬਿਲਕੁਲ ਐਨ ਸਫਾਈ ਚ ਆ ਜਾਂਦੇ ਨੇ, ਕੋਈ ਸੀਨ ਉੱਤੇ ਵੱਲ ਨਹੀਂ ਆਉਂਦਾ ਹੈਗਾ। ਇਸ ਤਰ੍ਹਾਂ ਘੇਰ ਜਿਹੜਾ ਆਪਣਾ ਘੇਰ ਇਸ ਟੋਪ ਦਾ ਕਾਫੀ ਖੁੱਲ੍ਹਾ ਬਣ ਜਾਂਦਾ ਵਾ। ਜਿਵੇਂ ਬੱਚੇ ਕਈ ਹੈਲਦੀ ਹੁੰਦੇ ਨੇ, ਉਹਨਾਂ ਲਈ ਬਹੁਤ ਵਧੀਆ ਲੱਗਦਾ ਵਾ ਪਾਇਆ ਹੋਇਆ ਵੀ, ਤੇ ਬਣਾਉਣ ਦਾ ਵੀ ਆਸਾਨ ਤਰੀਕਾ ਵਾ। ਥੋੜ੍ਹਾ ਕਟਾਈ ਕਰਨ ਲੱਗਿਆਂ ਹੀ ਦਿਮਾਗ ਵਿੱਚ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਪਾਉਣਾ ਪੈਂਦਾ ਵੀ ਕੱਪੜਾ ਕਿਸ ਤਰੀਕੇ ਰੱਖਣਾ ਹੈ, ਕਿਸ ਤਰ੍ਹਾਂ ਆਪਾਂ ਤੀਰੇ ਦੀ ਤੀਰਾ ਡਰਾਪ ਕਰਨਾ ਹੈ ਤੇ ਕਿਸ ਤਰ੍ਹਾਂ ਕਟਾਈ ਕਰਨੀ ਹੈ। ਇਸ ਤਰ੍ਹਾਂ ਤੁਹਾਡੇ ਕੋਲ ਕਈ ਵਾਰੀ ਪੀਸ ਬਚੇ ਹੁੰਦੇ ਨੇ ਜਾਂ ਆਪਾਂ ਲੈ ਵੀ ਆਉਂਦੇ ਹਾਂ ਦੁਕਾਨਾਂ ਦੇ ਤੋਂ, ਪੀਸ ਮਿਲ ਜਾਂਦੇ ਨੇ ਕੋਟਨ ਦੇ, ਤੇ ਬੇਟੀਆਂ ਵਾਸਤੇ ਬਣਾਉਣ ਵਾਸਤੇ ਤੁਸੀਂ ਵੀ ਇਸ ਤਰ੍ਹਾਂ ਟੋਪ ਬਣਾਓ। ਵੇਖ ਕੇ ਵੀਡੀਓ ਨੂੰ ਵੀ ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ। ਤੇ ਟੋਪ ਬਹੁਤ ਵਧੀਆ ਬਣ ਜਾਂਦਾ, ਇਹਦੇ ਵਿੱਚ ਕੋਈ ਸੀਨ ਨਹੀਂ ਹੈਗੀ, ਕੋਈ ਬਾਡੀ ਅਲੱਗ ਨਹੀਂ ਹੈਗੀ। ਵੀ ਇਸ ਤਰ੍ਹਾਂ ਘੇਰ ਦੇਖੋ ਕਿੰਨਾ ਖੁੱਲ੍ਹਾ ਬਣ ਗਿਆ, ਤਕਰੀਬਨ ਇੱਕ ਮੀਟਰ ਦੇ ਇੱਕ ਮੀਟਰ ਦੇ ਘੇਰ ਹੋਣਾ ਟੋਪ ਦਾ। ਤੇ ਬਾਕੀ ਉੱਪਰੋਂ ਹੀ ਆਪਾਂ ਤੀਰਾ ਕਰਨਾ ਹੈ, ਤੀਰਾ ਤੇ ਕਮਰ ਉਹ ਨਾਪ ਦੇ ਹਿਸਾਬ ਨਾਲ ਕਰਨਾ ਆਪਾਂ ਵੀ ਜਿੰਨਾ ਵੀ ਆਪਣਾ ਬੱਚੇ ਦਾ ਨਾਪ ਹੋਵੇ, ਬੇਟੀ ਦਾ, ਉਹਦੇ ਹਿਸਾਬ ਨਾਲ ਹੀ ਆਪਾਂ ਡਰਾਫ ਤੇ ਕਟਾਈ ਕਰਨੀ ਹੈ। ਘੇਰਾ ਵੀ ਆਪਣਾ ਉਸੇ ਹਿਸਾਬ ਨਾਲ ਹੀ ਆ ਜਾਣਾ ਵੇ। ਜੇ ਆਪਾਂ ਲੈਂਥ ਵੱਧ ਰੱਖਾਂਗੇ, ਵੱਡਾ ਬਣਾਉਣਾ ਹੋਵੇ ਤਾਂ ਘੇਰਾ ਵੀ ਵੱਡਾ ਹੋਏਗਾ। ਜੇ ਆਪਾਂ ਛੋਟਾ ਟੋਪ ਬਣਾਉਣਾ, ਇਸ ਤੋਂ ਤੀਰਾ ਵਗੈਰਾ ਘੱਟ ਆ, ਤੇ ਫਿਰ ਛੋਟਾ ਘੇਰ ਹੋਏਗਾ। ਇਸ ਤਰ੍ਹਾਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਟੋਪ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਕਰਨੀ, ਅੱਗੇ ਸ਼ੇਅਰ ਕਰਨੀ। ਓਕੇ ਜੀ, ਬਾਏ।